ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ, ਸੁਨ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ। ਇਹ ਸ਼ਬਦ ਭਾਈ ਸਾਹਿਬ ਭਾਈ ਨਿਰੰਜਨ ਸਿੰਘ ਜੀ ਜਵੱਦੀ ਟਕਸਾਲ ਵਾਲੇ, ਉਹਨਾਂ ਵੱਲੋਂ ਇਹ ਸ਼ਬਦ ਗਾਇਨ ਕੀਤਾ ਗਿਆ ਹੈ। ਬਹੁਤ ਹੀ ਵਧੀਆ ਕੰਪੋਜੀਸ਼ਨ ਹੈ, ਭਾਈ ਸਾਹਿਬ ਵੱਲੋਂ ਬਹੁਤ ਹੀ ਪਿਆਰ ਨਾਲ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਬਹੁਤ ਹੀ ਬਾਕਮਾਲ ਸ਼ਬਦ ਗਾਇਨ ਭਾਈ ਸਾਹਿਬ ਵੱਲੋਂ ਕੀਤਾ ਗਿਆ ਹੈ ਜੀ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਅਤੇ ਨੀ ਕੋਮਲ। ਗਾ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰੇ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਅੱਗੇ ਤੇ ਸੁਮੱਤ ਬਖਸ਼ਣੀ ਜੀ। ਸ਼ਬਦ ਸਿੱਖੀਏ ਜੀ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹੋ ਤਨ ਦੇਹ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹੋ ਤਨ ਦੇਹ। ਬਿਨ ਗੁਣ ਕਾਮ ਨ ਆਵਈ, ਬਿਨ ਗੁਣ ਕਾਮ ਨ ਆਵਈ, ਟਹਿ ਢੇਰੀ ਤਨ ਖੇਹ, ਟਹਿ ਢੇਰੀ ਤਨ ਖੇਹ।
ਸੁਨ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਮੇਰੇ ਮਨ ਮੇਰੇ ਮਨ ਲੈ ਲਾਹਾ ਕਰ ਜਾਹੇ। ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਹੇ। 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 ਸੁਨ ਮਨ ਮਿੱਤਰ ਪਿਆਰਿਆ, ਸੁਨ ਸੁਨ ਗੰਢਨ ਗੰਢੀਐ, ਲਿਖ ਪੜ ਬੂਝੈ ਪਾਰ। ਤ੍ਰਿਸ਼ਨਾ ਅਹਨਸ ਅਗਲੀ, ਹਉਮੈ ਰੋਗ ਵਿਕਾਰ। ਉਹ ਵੇਪਰਵਾਹੁ ਅਤੋਲਵਾ, ਗੁਰਮਤਿ ਕੀਮਤ ਸਾਰ, ਹੋਵੇ ਪਰਵਾਹੋ ਅਤੋਲਵਾ, ਗੁਰਮਤਿ ਕੀਮਤ ਸਾਰ। ਸੁਨ ਮਨ ਮਿੱਤਰ ਪਿਆਰਿਆ, ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਪਿਆਰ। ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਮਿਲਾਪ। ਬਿਨ ਸੰਗਤ ਸਾਧ ਨ ਤਰਾਪੀਆ, ਬਿਨ ਨਾਵੈ ਦੂਖ ਸੰਤਾਰ। ਹਰ ਜਪ ਜੀਅਰੇ ਛੂਟੀਐ, ਗੁਰਮੁਖ ਚੀਨੈ ਆਪ। ਮਨ ਮਿੱਤਰ ਪਿਆਰਿਆ, ਤਨ ਮਨ ਗੁਰ ਪਹਿ ਵੇਚਿਆ, ਮਨ ਦੀਆ ਸਿਰ ਨਾਲ। ਤ੍ਰਿਭਵਨ ਖੋਜ ਟੰਡੋਲਿਆ, ਗੁਰਮੁਖ ਖੋਜ ਨਿਹਾਲ। ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ।
ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਮ। ਸੁਨ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਸੁਨ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ, ਮਿਲ ਵੇਲਾ ਹੈ, ਮਿਲ ਵੇਲਾ ਹੈ ਇਹ। ਇਹ ਪੂਰਾ ਸ਼ਬਦ ਮੈਂ ਆਪ ਜੀ ਨੂੰ ਗਾਇਨ ਕਰਕੇ ਦੱਸਿਆ ਹੈ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਦੇ ਹਾਂ ਜੀ। ਸੁਨ ਮਨ ਸੁਨ ਮਨ ਮਿੱਤਰ ਪਿਆਰਿਆ, ਸੁਨ ਮਨ ਪਾਰੇ ਰੇ ਰੇ ਪਾਰੇ ਰੇ ਰੇ, ਸੁਨ ਮਨ ਮਿੱਤਰ ਪਾਰੇ ਰੇ ਰੇ ਸਾ ਸਾ ਰੇ ਸਾ ਨੀ, ਪਾਰੇ ਰੇ ਰੇ ਸਾ ਸਾ ਰੇ ਸਾ ਨੀ, ਪਿਆਰਿਆ ਨੀ ਸਾ ਨੀ ਸਾ ਰੇ। ਸੁਨ ਮਨ ਮਿੱਤਰ ਪਿਆਰਿਆ। ਅਗਲੀ ਲਾਈਨ, ਮਿਲ ਵੇਲਾ ਹੈ, ਮਿਲ ਵੇਲਾ ਹੈ। ਰੇ ਮਾ ਗਾ ਗਾ ਰੇ ਸਾ ਨੀ ਸਾ ਰੇ, ਮਿਲ ਵੇਲਾ ਹੈ, ਮਿਲ ਵੇਲਾ ਹੈ, ਨੀ ਸਾ ਗਾ ਰੇ, ਮਿਲ ਰੇ ਮਾ ਗਾ ਗਾ ਰੇ, ਮਿਲ ਵੇਲਾ ਰੇ ਨੀ ਹੈ, ਸਾ ਗਾ ਰੇ ਸਾ ਸਾ ਗਾ ਰੇ ਗਾ ਸਾ ਰੇ ਸਾ ਮਿਲ ਵੇਲਾ ਹੈ ਏਹੋ। ਅਗਲੀ ਲਾਈਨ, ਜਬ ਲਗ ਜੋਬਨ ਸਾਸ ਹੈ, ਜਬ ਲਗ ਜੋ ਮਾ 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 ਗਾ ਗਾ ਸ਼ੁੱਧ, ਜਬ ਲਗ ਜੋਬਨ ਮਾ ਪ ਮਾ ਗਾ ਮਾ ਪ ਗਾ ਗਾ ਮਾ ਪ, ਜਬ ਲਗ ਜੋਬਨ ਸਾਸ ਹੈ, ਸਾਸ ਹੈ, ਤਬ ਲਗ ਇਹੋ ਤਨ, ਤਬ ਲਗ, ਤਬ ਲਗ ਇਹੋ ਮਾ ਪ, ਤਬ ਲਗ ਮਾ ਪ ਪ ਮਾ ਗਾ ਮਾ ਗਾ, ਤਬ ਲਗ ਇਹੋ ਤਨ ਦੇਹ ਦੇਹ। ਸਿੰਪਲ ਤਰੀਕੇ ਨਾਲ ਵੀ ਕਰ ਸਕਦੇ ਹੋ। ਤਬ ਲਗ ਇਹੋ ਤਨ ਦੇਹ ਦੇਹ, ਸਾ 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 ਰੇ ਸਾ ਨੀ ਪਾ। ਫਿਰ ਅਗਲੀ ਲਾਈਨ ਸ਼ੁਰੂ ਹੋ ਜਾਏਗੀ। ਬਿਨ ਗੁਣ ਕਾਮ ਨਾ ਆਵਈ, ਬਿਨ ਗੁਣ ਕਾਮ ਨਾ, ਬਿਨ ਗੁਣ ਕਾਮ ਨਾ, ਬਿਨ ਗੁਣ ਪਾ ਸਾ ਸਾ ਨੀ, ਬਿਨ ਗੁਣ ਕਾਮ ਨਾ, ਪਾ ਸਾ ਸਾ ਨੀ ਨੀ ਦਾ ਪਾ ਮਾ, ਮਾ ਪਾ ਨੀ ਦਾ ਪਾ ਆਵਈ, ਬਿਨ ਗੁਣ ਕਾਮ ਨਾ ਆਵਈ, ਪ ਦਾ ਪ ਮ ਗਾ ਤ ਟਹਿ ਟੇਰੀ ਤਨ, ਫਿਰ ਉਹੀ ਆ ਜਾਏਗੀ ਮਾ ਟਹਿ ਟੇਰੀ ਤਨ ਖੇਹ। ਸੁਨ ਮਨ ਮਿੱਤਰ ਪਿਆਰਿਆ। ਇਹ ਅਸਥਾਈ ਹੈ। ਹੁਣ ਆਪਾਂ ਪਹਿਲਾ ਅੰਤਰਾ ਸਿੱਖਦੇ ਹਾਂ ਜੀ।
ਮੇਰੇ ਮਨ, ਮੇਰੇ ਮਨ, ਮੇਰੇ ਮਨ, ਪਰੇ ਰੇ ਸਾ ਰੇ ਸਾ ਨੀ, ਪਰੇ ਰੇ ਰੇ ਸਾ ਰੇ ਸਾ ਨੀ, ਮੇਰੇ ਮਨ, ਮੇਰੇ ਮਨ, ਮੇਰੇ ਮਨ, ਪਾਨੀ ਪਾਨੀ ਨੀ ਸਾ ਸਾ ਰੇ ਸਾ ਨੀ, ਮੇਰੇ ਮਨ, ਮੇਰੇ ਮਨ, ਮੇਰੇ ਮਨ। ਅਗਲੀ ਲਾਈਨ, ਲੈ ਲਾਹਾ ਕਰ ਜਾਹੇ, ਲੈ ਲਾਹਾ ਕਰ, ਪਾਨੀ ਨੀ ਦਾ ਪ ਦਾ ਪਾ ਨੀ ਦਾ, ਲੈ ਲਾਹਾ ਕਰ, ਪ ਦਾ ਦਾ ਪ ਮ, ਪ ਦਾ ਦਾ ਪ ਮ, ਲੈ ਲਾਹਾ ਕਰ ਜਾਹੇ, ਮਾ ਪ ਮ ਪ ਦਾ ਮਾ ਪ ਮ ਪ ਨੀ ਨੀ ਜਾ, ਮਾ ਪ ਮ ਪ ਨੀ ਨੀ ਦਾ ਲ ਜਾ, ਪ ਨੀ ਨੀ ਦਾ ਜਾ ਹੇ, ਪ ਦਾ ਦਾ ਪ ਜਾ ਹੇ। ਅਗਲੀ ਲਾਈਨ, ਗੁਰਮੁਖ ਨਾਮ ਸਲਾਹੀਐ, ਹਉ ਮੈਂ ਹਉ ਮੈਂ ਨਿਵਰੀ ਪਾਹੇ, ਗੁਰਮੁਖ ਨਾਮ ਸਲਾਹੀਐ, ਹਉ ਮੈਂ ਨਿਵਰੀ ਪਾਹੇ। ਇਹ ਸਥਾਈ ਅਤੇ ਅੰਤਰਾ ਹੈ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਿਖਾਇਆ, ਆਪ ਜੀ ਨੂੰ ਇਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ ਜੀ। ਹੁਣ ਆਪਾਂ ਬਾਕੀ ਦੇ ਅੰਤਰੇ ਵੀ ਗਾਇਨ ਕਰਕੇ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਦੱਸਦਾ ਹਾਂ ਜੀ। ਦੂਸਰਾ ਅੰਤਰਾ, ਸੁਨ ਸੁਨ ਗੰਡਨ ਗੰਢੀਐ, ਲਿਖ ਪੜ ਬੂਝੈ ਭਾਰ, ਤ੍ਰਿਸ਼ਨਾ ਅਹਨਿਸ ਅਗਲੀ, ਹਉਮੈ ਰੋਗ ਵਿਕਾਰ। ਉਹ ਵੇਪਰਵਾਹੁ ਅਤੋਲਵਾ। ਇਹ ਉਸੇ ਤਰੀਕੇ ਨਾਲ ਆ ਜਾਏਗਾ। ਅਗਲੀ ਅਗਲਾ ਅੰਤਰਾ। ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਮਿਲਾਪ। ਬਿਨ ਸੰਗਤ ਸਾਧ ਨਾ ਧਰਾਪੀਆ, ਬਿਨ ਨਾਵੈ ਦੂਖ ਸੰਤਾਪ। ਹਰ ਜਪ ਜੀਅਰੇ ਛੂਟੀਐ, ਗੁਰਮੁਖ ਚੀਨੈ ਆਪ। ਅਗਲਾ ਅੰਤਰਾ, ਲਾਸਟ ਅੰਤਰਾ। ਤਨ ਮਨ ਗੁਰ ਪਹਿ ਵੇਚਿਆ, ਮਨ ਦੀਆ ਸਿਰ ਨਾਲ। ਤ੍ਰਿਭਵਨ ਖੋਜ ਢੰਡੋਲਿਆ, ਗੁਰਮੁਖ ਖੋਜ ਨਿਹਾਲ। ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ। ਸੁਨ ਮਨ ਮਿੱਤਰ ਪਿਆਰਿਆ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਣਾ ਤੇ ਸਾਰਾ ਸ਼ਬਦ ਸਮਝਾਇਆ ਜੀ ਨੇ, ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅਗੇ ਦੁਸਮਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।